ਨਾਮ ਹੈ ਸਪਾਸਿੰਗ ਪਿੰਡ ਚਿੱਟੀ ਹੈ ਤੇ ਜਿਵੇਂ ਅਸੀਂ ਘਰ ਆਏ ਆ ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜਰੀਆ ਨਹੀਂ ਹੈ ਕਿ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪਿੰਦੇ ਆ ਉਹ ਤੋਂ ਗੁਜ਼ਾਰਾ ਕਰਦੇ ਆ ਉਹ ਜ਼ਮੀਨ ਥੋੜੀ ਬਹੁਤੀ ਹੋਏਗੀ ਕੋਈ ਚਾਰਕ ਨਾਲ ਜਾਂ ਕਿਲਾ ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣੀ ਆਏ ਆ ਹੁਣ ਮਤਲਬ ਸਸ ਦਿੱਤਾ ਇਹਨਾਂ ਦਾ ਚਲੋ ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਸੁਭਚਨ ਦੇ ਕੇ ਬਾਬਾ ਜੀ ਨੇ ਚਲੋ ਕੁਝ ਉਹਨਾਂ ਦੀ ਮਦਦ ਕੀਤੀ ਹੈ ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਝ ਕਰਾਂਗੇ ਇਹਨਾਂ ਦੇ ਘਰ ਕੋਲ ਬਾਰੇ ਕੁਝ ਸੋਚਾਂਗੇ ਅਸੀਂ ਜਦੋਂ ਹਾਰ ਦੇ ਬਾਰੇ ਇਹ ਕਹਿੰਦਾ ਵਾਚ ਸੁਣਿਆ ਬੜਾ ਦੁੱਖ ਹੋਇਆ ਕਹਿੰਦੇ ਪ੍ਰਧਾਨ ਨਿਸ਼ਾਨ ਸਿੰਘ ਨੂੰ ਬਦਨ ਕਿਤੇ ਬਾਬਾ ਕੁਲਿੰਦਰ ਸਿੰਘ ਨੂੰ ਬਦਨ ਕਿਤੇ ਬਾਬਾ ਜੀ ਨੇ ਸਾਨੂੰ ਉਹ ਦੱਸਿਆ ਵੀ ਤੁਸੀਂ ਜੋ ਵੀ ਸੇਵਾ ਕਰਨਾ ਹੈ ਬਿਲਕੁਲ ਕੱਟ ਨਹੀਂ ਕਰੋ ਸਿਰਨਾਖਟੀ ਕੱਟ ਤੇ ਇਸ ਪਾਣੀ ਦੇ ਜੁੜਾ ਮਾਰ ਥੋੜੀ ਘਾਟ ਹੋ ਤੋ ਬਾਦ ਤੁਸੀਂ ਆਓ ਤਾਂ ਪਾ ਜਿਹੜਾ ਲਾਟ ਤੇ ਬੜਾ ਹੋ ਚੁੱਕਿਆ ਹੋਇਆ ਹੈ ਤਾਂ ਪਾ ਜਿਹੜੇ ਮਕਾਨ ਧੇ ਨੇ ਚੁਕਾ ਦੇ ਜਿਹੜੇ ਜ਼ਰੂਰ ਮੰ ਲੋਗ ਨੇ ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ ਤੇ ਤੁਸੀਂ ਮਾਇਆ ਦਾ ਜੋਰ ਰੱਖੋ ਤੇ ਮਾਇਆ ਕੱਢੀ ਗਾ ਕੇ ਤੁਸੀਂ ਆਉਂਦੇ ਸੀ ਮਮਨ ਨਿਸ਼ਾਨ ਤੋਂ ਸਾਡੇ ਅਨੰਦ ਗੁਰੂ ਸਾਹਿਬ ਤੋਂ ਸਾਡੇ ਨਾਲ ਹੋਣੇ पूरी टीम आई हुई है, है। वाहसा तो वाहिगुरु वा है है। जी, बाबा जी है। चला है। है। का फते फिर श्रोमी जरनेल साहब जदा बा जर खालसा दल चमकोर साहब ज ਸਾਹਿਬ ਜਦਾ ਬਾਬਾ ਜੀ ਜਰ ਸਿੱਧੀ ਸਤਾਨ ਬੰਦੀ ਸਿੰਘਾਂ ਦਾ ਮੋਰਚਾ ਮਹਾਲੀ ਚੱਲਦਾ ਪਿਆ ਸਾਡੀ ਇੱਕ ਟੀਮ ਗੁਜਰਾਤ ਅਹਮਦਾਬਾਦ ਤੋਂ ਸਾਰੇ ਨਿਹੰਗ ਸਿੰਘ ਆਏ ਲੁਧਿਆਣੇ ਤੋਂ ਆਏ ਆ ਦਲਬੰਦ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ ਜਿੱਥੇ ਜਿੱਥੇ ਆਪਣੇ ਬਜ਼ੁਰਗ ਮਾਵਾ ਭੈਣਾ ਜਿਨ੍ਹਾਂ ਦਾ ਪਾਣੀ ਦੇ ਨਾਲ ਜਿਆਦਾ ਨੁਕਸਾਨ ਹੋਇਆ ਕਿਉਂਕਿ ਪਹਿਲਾਂ ਵੀ ਆਪਣੀਆਂ ਟੀਮਾਂ ਆਉਂਦੀ ਆ ਰਹੀ ਹੈ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਉਂਡ ਵੇਖੀ ਜਾ ਗਿਆ ਇੱਕ ਵਾਰੀ ਪਤਾ ਲੱਗ ਗਿਆ ਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ ਜਿੱਥੇ ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਬਾਹ ਫੜ ਸਕੀਏ। ਬਾਬਾ ਜੀ ਅੱਜ ਕਿਹੜੀ ਕਿਹੜੀ ਰਾਤ ਸਮਗਰੀ ਹੋਣੀ ਹੈ? ਨਹੀਂ ਅਸੀਂ ਸਮਗਰੀ ਸਾਡੇ ਕੋਲ ਇਹ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ। ਬਾਬਾ ਕਿੰਨੇ ਦਿਨ ਤੋਂ ਲੱਗੇ? ਨਹੀਂ ਪਹਿਲਾਂ ਸੇਵਾ ਆਉਂਦੀ ਰਹੀ ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਲੀ ਸਾਹਿਬ ਰਾਤ ਹੁਣ ਅੱਜ ਅਸੀਂ ਜਿੰਨੇ ਘਰ 100 200 ਘਰਾਂ ਦੇ ਵਿੱਚ ਜਾਵਾਂਗੇ ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ ਜਿੱਥੇ ਲੋੜ ਹੈ ਉੱਥੇ ਤੇ ਦੇ ਕੇ ਤੇ ਅੱਜ ਤੱਕ ਚੱਲੇ ਕੱਲ ਤੱਕ ਚੱਲੇ ਉਸ ਤੋਂ ਬਾਅਦ ਫੇਰ ਅਗਲੀ ਵਾਰ ਨੂੰ ਫੇਰ ਆਵਾਂਗੇ ਚੇਤੇ